ਹੈ, ਐਸੋ ਇਹੋ ਸੰਸਾਰ ਪੇਖਣਾ, ਰਹਿਨ ਨਾ ਕੋਊ ਪਈਹੈ ਰੇ। ਅੱਗੇ ਲਿਖਿਆ, ਸੂਧੇ ਸੂਧੇ ਰੇਗ ਚਲਹੁ ਤੁਮ। ਕਹਿੰਦੇ ਬੰਦਿਆ ਸਿੱਧਾ ਹੋ ਕੇ ਚੱਲ, ਜੇ ਨਾ ਚੱਲਿਆ ਨਤਰ ਕੁ ਧੱਕਾ ਦਵਈਹੈ ਰੇ, ਫਿਰ ਧੱਕੇ ਖਾਣੇ ਪੈਣੇ ਨੇ ਟੇਢੀਆਂ ਜੂਨਾਂ ਵਿੱਚ। ਨਤਰ ਕੁ ਧੱਕਾ ਦਵਈਹੈ ਰੇ, ਬਾਰੇ ਬੂਢੇ ਤਰੁਣੇ ਭਈਆ। ਬਾਰੇ ਕਹਿੰਦੇ ਨੇ ਬੱਚਿਆਂ ਨੂੰ, ਬੂਢੇ ਕਹਿੰਦੇ ਨੇ ਬਜ਼ੁਰਗਾਂ ਨੂੰ ਤੇ ਤਰੁਣੇ ਕਹਿੰਦੇ ਨੇ ਜਵਾਨਾਂ ਨੂੰ। ਬਾਰੇ ਬੂਢੇ ਤਰੁਣੇ ਭਈਆ, ਸਭ ਹੂੰ ਜਮ ਲੈ ਜਾਈਹੈ ਰੇ। ਤੇ ਲੈ ਕੇ ਜਾਣਾ ਕਿਵੇਂ ਹੈ? ਲਿਖਿਆ, ਮਾਣਸ ਬਪਰਾ ਮੂਸਾ ਕੀਨੋ। ਮਾਣਸ ਆਖਿਆ ਗਿਆ ਮਨੁੱਖ ਨੂੰ, ਮੀਚ ਆਖਿਆ ਗਿਆ ਮੌਤ ਨੂੰ, ਤੇ ਪਿਆਰਿਓ ਬਿੱਲੀ ਆਖਿਆ ਗਿਆ ਮੌਤ ਨੂੰ। ਮੀਚ ਬਿਲਈਆ, ਮੌਤ ਰੂਪੀ ਬਿੱਲੀ ਮਨੁੱਖ ਰੂਪੀ ਚੂਹੇ ਨੂੰ ਇੱਕ ਦਿਨ ਪਾੜ ਕੇ ਖਾ ਜਾਣਾ ਹੈ। ਮਾਣਸ ਬਪਰਾ ਮੂਸਾ ਕੀਨੋ, ਮੀਚ ਬਿਲਈਆ ਖਈਹੈ ਰੇ।
ਖਈਹੈ ਰੇ।
ਕਬੀਰ ਸਾਹਿਬ ਨੂੰ ਪੁੱਛਿਆ, ਮਹਾਰਾਜ ਇਹ ਦੱਸੋ, ਜਿਹੜੇ ਅਮੀਰ ਲੋਕ ਨੇ, ਧਨਵਾਨ ਨੇ, ਇਹਨਾਂ ਦਾ ਕੋਈ ਲਿਹਾਜ਼ ਕਰੇਗੀ ਮੌਤ? ਕਹਿੰਦੇ ਨਾ ਨਾ, ਧਨਵੰਤਾ ਅਰ ਨਿਰਧਨ ਮਨਈ, ਤਾ ਕੀ ਕਛੂ ਨਾ ਕਾਨੀ ਰੇ।
ਕਾਨੀ ਰੇ।
ਕਹਿੰਦੇ ਉਹਨੂੰ ਕਿਸੇ ਦੀ ਕਾਣ ਹੀ ਨਹੀਂ। ਆਪਾਂ ਕਹਿ ਦਿੰਦੇ ਹਾਂ ਨੇ, ਸਾਨੂੰ ਤੇਰੀ ਕਾਹਦੀ ਕਾਣ ਆ ਵੀ ਅਸੀਂ ਇੰਜ ਕਰੀਏ। ਇਸੇ ਤਰ੍ਹਾਂ ਕਹਿੰਦੇ ਮੌਤ ਨੂੰ ਕਿਸੇ ਦੀ ਕਾਣ ਨਹੀਂ। ਬੇਸ਼ੱਕ ਭਾਵੇਂ ਬੱਚਾ, ਬੁੱਢਾ, ਜਵਾਨ ਹੈ, ਕਿਸੇ ਨੂੰ ਵੀ ਉਹਨੇ ਨਹੀਂ ਛੱਡਣਾ। ਮਾਣਸ ਬਪਰਾ ਮੂਸਾ ਕੀਨੋ, ਮੀਚ ਬਿਲਈਆ ਖਈਹੈ ਰੇ। ਧਨਵੰਤਾ ਅਰ ਨਿਰਧਨ ਮਨਈ, ਤਾ ਕੀ ਕਛੂ ਨਾ ਫਿਰ ਪੁੱਛਿਆ, ਜਿਹੜੇ ਰਾਜੇ ਨੇ, ਵਜ਼ੀਰ ਨੇ, ਮੰਤਰੀ ਨੇ, ਇਹਨਾਂ ਦਾ ਕੋਈ ਲਿਹਾਜ਼ ਕਰੇਗੀ?
ਕਾਨੀ ਰੇ।
ਕਹਿੰਦੇ ਨਾ ਨਾ, ਰਾਜਾ ਪਰਜਾ ਸਮ ਕਰ ਮਾਰੈ, ਐਸੋ ਕਾਲ ਬਿਡਾਨੀ ਰੇ।
ਬਿਡਾਨੀ।
ਫਿਰ ਪੁੱਛਿਆ, ਤੁਸੀਂ ਕਿਹਾ ਨਾ ਬੱਚਾ, ਨਾ ਬੁੱਢਾ, ਨਾ ਜਵਾਨ, ਨਾ ਗਰੀਬ, ਨਾ ਅਮੀਰ, ਨਾ ਰਾਜਾ, ਨਾ ਵਜ਼ੀਰ, ਨਾ ਪਰਜਾ, ਕਿਸੇ ਦਾ ਲਿਹਾਜ਼ ਨਹੀਂ ਕਰੇਗੀ, ਕਿਸੇ ਦਾ ਲਿਹਾਜ਼ ਕਰੇਗੀ ਵੀ ਮੌਤ? ਕਹਿੰਦੇ ਹਾਂ, ਕਰੇਗੀ। ਕਿਹਨਾਂ ਦਾ? ਹਰ ਕੇ ਸੇਵਕ ਜੋ ਹਰ ਭਾਏ, ਜਿਹੜੇ ਹਰੀ ਨੂੰ ਭਾ ਗਏ। ਅੱਜ ਜਿਨ੍ਹਾਂ ਦੀ ਯਾਦ ਮਨਾ ਰਹੇ ਹਾਂ, ਹਰੀ ਨੂੰ ਭਾਏ ਹੋਏ ਨੇ।